ਹਾਂਜੀ ਕਿਸਾਨ ਭਰਾਵੋ, Brar farm YouTube channel, Facebook page ਤੇ ਤੁਹਾਡਾ ਸਵਾਗਤ ਆ ਬਈ। ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਤਰੀਕ ਹੋ ਗਈ ਹੈ ਨੌਂ February ਦੋ ਹਜ਼ਾਰ ਛੱਬੀ, ਨੌਂ ਤਰੀਕ ਹੋ ਗਈ ਆ ਬਈ ਅੱਜ ਨੌਂ ਫਰਵਰੀ। ਵੇਹਣੇ ਤੂੜੀ ਦੇ ਤਾਜ਼ਾ ਤਾਜ਼ਾ ਰੇਟ ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ Facebook page ਨੂੰ ਫੋਲੋ। ਨਗਾਂ ਦੀ ਗੱਲ ਕਰਾਂ ਤਾਂ ਮੈਂ ਕਿਸਾਨ ਭਰਾਵੋ ਅੱਠ ਨੌਂ ਨਗ ਆਏ ਅੱਜ, ਇਹਨਾਂ ਅੱਠਾਂ ਨੌਂ ਨਗਾਂ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਆਉਂਦਾ ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਕਰਿਓ ਤੇ ਵੇਹਣੇ ਬਈ ਆਜੋ ਰੇਟ ਬਾਕੀ ਕਿੱਥੋਂ ਕੁ ਤੱਕ ਅੱਜ ਦੇ ਜਾ ਸਕਦੇ ਆ। ਤੇ ਬਾਈ ਕੇਬਲ ਵੀ ਉੱਧਰ ਆਈ ਜਾਂਦਾ, ਆਜੋ। ਲੋ ਜੀ, ਵੇਹਣੇ ਅੱਜ ਦੇ ਰੇਟ ਤੇ ਨਾਗ ਜਿਹੜੇ ਆਏ ਆ ਵੇਹਣੇ ਆ ਬਾਕੀ। ਲੋ ਜੀ, ਇੱਥੋਂ ਬੋਲੀ ਸ਼ੁਰੂ ਆ ਪਹਿਲੇ ਨਾਗ ਤੋਂ।
ਕਿਹਦੀ ਟਰਾਲੀ ਬਾਈ? ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਗੁਰੂ ਸਰ ਜਾੜੂਗੀ।
ਗੁਰੂ ਸਰ ਜਾਏਗਾ ਬਾਈ, ਦੇਵੀ ਵਾਲਾ ਕਿਤੇ ਨਹੀਂ ਜਾਣਾ ਸ਼ਹਿਰ ਚ ਬਾਈ, ਸ਼ਹਿਰ ਚ ਲਊਗੀ, ਬਾਹਰ ਨਹੀਂ ਜਾਣਾ, ਨਹੀਂ ਜਾਣਾ।
ਦੇਵੀ ਵਾਲੇ ਪੁੱਛ, ਦੇਵੀ ਵਾਲੇ।
ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਕਿੱਥੇ ਜਾਣੀ ਬਾਈ? ਉਹਨਾਂ ਦੇ ਕੋਠੇ ਤੇ। ਸੱਠ ਰੁਪਏ ਨਹੀਂ ਜਾਂਦਾ ਬਾਈ, ਮੈਂ ਤਾਂ ਪੁੱਛੀ ਜਾਂਦਾ। ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਪੰਜ ਸੌ ਪੰਦਰਾਂ ਬੋਲਾਂਗੇ ਨਾ। ਪੰਜ ਸੌ ਪੰਦਰਾਂ ਰੁਪਏ ਬਈ ਨਰਮਲ ਆ ਯਾਰ।
ਲੋ ਵੀ ਪੰਜ ਸੌ ਤੇ ਪੰਦਰਾਂ ਰੁਪਈਏ ਪਹਿਲੇ ਨਗ ਦਾ ਰੇਟ ਹੋਇਆ। ਬਾਕੀ ਵੀ ਆ ਜਾਓ, ਅਗਲੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਆਉਂਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਲੋ ਜੀ, ਆਹ ਨਗ ਦਾ ਰੇਟ ਵੇਹਣੇ, ਆ ਜਾਓ।
ਉਹ ਅੱਜ ਆਏ ਜੇ ਕਦੋਂ ਆਏਗਾ?
ਨਹੀਂ ਨਾ ਦੱਸਦਾ ਜਾ, ਨਹੀਂ ਨਹੀਂ ਚੱਲਾਂਗੇ।
ਮੁੜ ਕੇ ਰਹਿੰਦੇ ਰਹਿ ਕੇ ਗਏ ਯਾਰ। ਹੈਂ, ਗਿਆਰਾਂ ਵਜੇ ਆ ਜੀ।
ਚੱਲ।
ਲਓ ਵੀ ਕਿਸਾਨ ਵੀਰੋ, ਆਹ ਨਗ ਦਾ ਰੇਟ ਵੇਣੇ ਆ।
ਕਿਹਦੀ ਆ ਬਾਈ?
ਆਪਣੀ ਆਪਣੀ ਇੱਧਰ।
ਲਾਈ ਬਾਈ ਤੂੜੀ ਦਾ।
ਲਾ ਤੇ ਲਾ।
ਇਹੋ ਜਿਹਾ ਇਹੋ ਸੁੱਕੀ ਸੁੱਕੀ ਆ ਬਿਲਕੁਲ ਐਨ।
ਬਾਈ ਗਿੱਲੀ ਤਾਂ ਨਹੀਂ? ਸੁੱਕੀ ਤੂੜੀ ਆ ਬਈ, ਇਹਦੇ ਨਾਲ ਦੀ ਬੋਲੀ ਦਿਓ ਵੇਖ ਕੇ।
ਅੰਦਰ ਦੀ ਹਾਂ ਹੈ ਅੰਦਰ ਦੀ ਤੂੜੀ, ਬਾਹਰ ਦੀ ਨਹੀਂ।
ਹਾਂਜੀ।
ਗੁਰੂ ਸਰ ਲੈ ਜਾਏਗਾ ਬਈ?
ਗੁਰੂ ਸਰ ਕਿੱਥੇ ਗਾ?
ਆ ਵੀ ਨਾਲ ਹੀ ਆ ਸਰਾਵਾਂ ਦੇ ਨਾਲ।
ਹਾਂਜੀ।
ਥੋੜੀ ਤੂੜੀ ਐਡੀ ਪਿੱਛੋਂ ਨਾ ਛੇ ਸੱਤ ਕੁਇੰਟਲ ਤੂੜੀ ਆ।
ਕੋਈ ਨੀ, ਕੋਈ ਨੀ।
ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ, ਡੇਢ ਸੌ ਰੁਪਿਆ, ਡੇਢ ਸੌ ਰੁਪਿਆ। ਰੰਗੀ ਆ ਤੂੜੀ, ਸੁੱਕੀ ਆ। ਡੇਢ ਸੌ ਰੁਪਿਆ, ਡੇਢ ਸੌ। ਬੋਲਾ ਬਾਈ ਕਿਨੇ? ਅੰਕਲ ਜੀ, ਡੇਢ ਸੌ ਰੁਪਿਆ ਨਹੀਂ ਵੇਚਣੀ।
ਤੂੜੀ ਲਾਈ।
ਲਾਡੀ ਕਿਹਦੀ ਵੀਰੇ?
ਲਓ ਜੀ, ਡੇਢ ਸੌ ਰੁਪਈਏ ਹੋਈ ਸੀ, ਬਾਹਰ ਦੀ ਤੂੜੀ ਸੀ ਪਰ ਨਹੀਂ ਵੇਚੀ।
ਆਪਣੀ ਬਾਈ, ਆਪਣੀ।
ਅਗਲੇ ਨਗ ਦਾ ਰੇਟ ਵੇਣੇ।
ਸਰ ਜਾਏਗਾ ਤਿੰਨ ਸੌ ਰੁਪਿਆ ਬਾਈ।
ਗੁਰੂ ਸਰ ਜਾ ਵੜੇਂਗੇ ਬਈ?
ਸਰ ਲਾ ਦੂਗਾ, ਪੁੱਛੀ ਕਰਾ।
ਸਮਾਲ ਸਰ।
ਮਾਲ ਸਰ।
ਸੰਧਵਾਂ ਜਾ ਸੰਧਵਾਂ ਜਾ ਵੜੂਗੀ। ਬੋਲੋ ਬਾਈ। ਜਾ ਵੜੂਗਾ
ਕਿਰਾਇਆ ਪੈਂਦਾ।
ਨੌ ਸੌ ਜਾੜਾਂ ਬਾਈ।
ਬਾਈ। ਬੋਲੋ ਬੋਲੋ। ਚਾਰ ਸੌ, ਚਾਰ ਸੌ,
ਅੰਦਰ ਦੀ ਬਾਈ, ਅੰਦਰ ਦੀ।
ਦਸ,
ਸਾਢੇ ਚਾਰ ਸੌ,
ਚਾਰ ਸੌ ਸੱਠ,
ਸੱਠ, ਪੈਂਹਠ, ਸੱਤਰ, ਪੰਜ ਸੌ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ।
ਦਸ,
ਬੋਲਿਆ ਕਿ ਤੀਹ ਰੁਪਏ, ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਦਾ ਕੋਈ? ਸਾਢੇ ਪੰਜ ਸੌ ਜੀ। ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲੇਗੀ ਨੇ? ਪੰਜ ਸੌ ਸੱਤਰ ਰੁਪਏ ਬਾਈ ਲਿਖੀ ਬਾਈਬਲ ਇੱਥੇ ਆਰਾਮ ਸਰ।
ਲਓ ਜੀ, ਪੰਜ ਸੌ ਤੇ ਸੱਤਰ ਰੁਪਈਏ ਨਗ ਦਾ ਰੇਟ ਹੋਇਆ ਉਸ ਮਗਰਲੇ ਨਗ ਦਾ ਪੰਜ ਸੌ ਸੱਤਰ। ਬਾਕੀ ਅਗਲੇ ਨਗ ਦਾ ਰੇਟ ਹੋਇਆ ਕਿੱਥੋਂ ਕੁ ਤੱਕ ਜਾਂਦਾ ਤੇ ਕੁਆਲਿਟੀ ਚੈੱਕ ਕਰਾਉਣੇ ਆਉਂਦਾ ਭਾਈ ਕੇਵਲ ਫਿਰ ਕਿਹੜੀ ਕੁਆਲਿਟੀ ਤੂੜੀ ਦੀ। ਤੇ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ।
ਕੋਈ ਸਮਾਨ ਸਰ ਜਾਏਗਾ? ਨਹੀਂ ਬਾਈ। ਬੋਲੋ ਬਾਈ,
ਗੁਰੂ ਸਰ।
ਬੋਲੋ।
ਚਾਰ ਸੌ,
ਚਾਰ ਸੌ ਰੁਪਿਆ, ਦਸ ਰੁਪਏ, ਵੀਹ, ਸਾਢੇ ਚਾਰ ਸੌ, ਸੱਠ, ਪੈਂਹਠ, ਸੱਤਰ, ਪਝੱਤਰ,
ਸੱਠ,
ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ ਬੋਲਾਂਗੇ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਛੇ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਛੇ ਸੌ ਤੀਹ ਬੋਲਾਂਗੇ, ਛੇ ਸੌ ਤੀਹ ਰੁਪਏ ਬਾਈ।
ਲਓ ਜੀ, ਛੇ ਸੌ ਤੇ ਤੀਹ ਰੁਪਏ ਆਹ ਨਗ ਦਾ ਰੇਟ ਵੇਣਿਆ। ਲਓ ਬਈ।
ਹਾਂ, ਇਹ ਨਾ ਕਹਿ ਵੀ ਅੱਸੀ ਰੁਪਏ ਕੁਆਟਰ ਮਗਰ ਪਾਤੇ ਆ, ਐ ਤਾਂ ਲਊਗਾ।
ਆਪਾਂ ਜਿੱਥੇ ਮਰਜੀ ਉੱਥੇ ਜਾ ਵੜਨਾ, ਜਿੱਥੇ ਮਰਜੀ ਹੋਵੇ, ਜਿੱਥੇ ਮਰਜੀ ਪੰਜਾਬ ਚ, ਜਿੱਥੇ ਮਰਜੀ ਹੋਵੇ ਯਾਰ।
ਸਵਾਲ ਸਰ। ਚੱਲ ਬਾਈ,
ਉਹਦਾ ਕਿਰਾਇਆ ਮਿਲ ਜਾਣਾ।
ਹਾਂ, ਟਰਾਲੀ ਸਾਲੀ ਤੁਲੀ ਵੀ ਪੰਦਰਾਂ ਸੋਲਾਂ ਟੁੱਟ ਤੁਲੀ।
ਇਹਦਾ ਸਾਢੇ ਪੰਜ ਸੌ ਯਾਰ, ਸਾਢੇ ਪੰਜ ਸੌ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਨੱਬੇ ਬੋਲਾਂਗੇ, ਪੰਜ ਸੌ ਨੱਬੇ ਰੁਪਏ ਬਾਈ।
ਲਓ ਜੀ, ਪੰਜ ਸੌ ਤੇ ਨੱਬੇ ਰੁਪਏ ਨਗ ਦਾ ਰੇਟ ਹੋਇਆ। ਬਾਕੀ ਇਸ ਨਗ ਦਾ ਰੇਟ ਵੇਣੇ ਆ ਜਾਓ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਲਓ ਬਈ, ਅਗਲੇ ਨਗ ਦਾ ਰੇਟ ਵੇਣੇ ਆਇਓ ਕਿਸਾਨ ਭਰਾਵੋ। ਤੇ ਨਗ ਵੀ ਮਗਰ ਦੋ ਹੀ ਰਹਿ ਗਏ ਆ।
ਨਹੀਂ।
ਬਾਹਰ ਦੀ ਤੂੜੀ ਆ ਬਾਈ।
ਨਹੀਂ ਬਾਈ, ਤੂੜੀ
ਗੁਰੂ ਸਰ ਜਾ ਵੜੂਗਾ। ਆਹ ਦਾ ਖੜਾ
ਤੂੜੀ ਬਾਹਰ ਦੀ ਇਹਦੇ ਨਾਲ ਦੀ ਬਾਈ ਜੀ।
ਸੰਧੂ ਉੱਤੇ ਚੱਲ।
ਚੰਨਵੀਂ ਚੰਨਵੀਂ ਜਾ ਵੜੂਗਾ। ਹਾਂਜੀ, ਢਾਈ ਸੌ ਰੁਪਈਆ, ਕੋਈ ਗੱਲ ਨਹੀਂ, ਰੱਖ ਦਿੰਨੇ ਆ, ਜਾਣੀ ਜਿੱਥੇ ਜਾਣੀ ਆ।
ਢਾਈ ਸੌ।
ਸਮਾਲਸਰ ਜਾਏਗਾ। ਸਾਢੇ ਤਿੰਨ ਸੌ ਰੁਪਈਆ, ਚਾਰ ਸੌ,
ਸੱਠ, ਸਵਾ ਚਾਰ ਸੌ,
ਸਾਢੇ ਚਾਰ ਸੌ, ਸਾਢੇ ਚਾਰ ਸੌ, ਚੁੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ, ਪੰਜ ਸੌ ਪੱਚੀ ਰੁਪਏ।
ਲਓ ਜੀ, ਪੰਜ ਸੌ ਤੇ ਪੱਚੀ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਇਸ ਨਗ ਦਾ ਰੇਟ ਪੈਣੇ ਆ ਜਾਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਆਹ ਨਗ ਦਾ ਰੇਟ ਪੈਣੇ ਆ ਜਾਓ।
ਕਿਹਦੀ ਆ ਬਾਈ ਤੂੜੀ? ਅੰਦਰ ਦੀ ਆ ਬਾਈ।
ਲਾ ਦੂੰਗਾ ਪਾਸੇ ਪੁੱਛੀ ਜਰਾ।
ਸਮਾਲ ਸਰ ਜਾਏਗਾ ਹੈ।
ਗੁਰੂ ਸਰ।
ਉਹ ਲਾਇਆ ਕਿੰਨੀ ਕੁ ਵਾਰ ਘਰੋਂ ਤੁਰ ਪਏ ਤੇ ਕਿੰਨੀ ਕੁ ਵਾਰ ਆ ਇਹ ਨੱਥੇ ਵਾਲਾ ਦਾ ਖੜਾ ਖਾਲੀ ਤੁਲੀ ਤੇਰੀ। ਬੋਲ ਬੋਲ, ਬੋਲੋ ਹੀ ਬੋਲੋ।
ਸੰਧਵਾਂ ਜਾਵੜੂ।
ਬੋਲੋ। ਚਾਰ ਸੌ ਰੁਪਿਆ, ਸਾਢੇ ਚਾਰ ਸੌ, ਪਚਵੰਜਾ, ਪੰਜ ਸੌ, ਪੰਜ ਸੌ,
ਦਸ।
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਪੰਜ ਸੌ ਬੋਲਾਂਗੇ ਨਾ, ਸਾਢੇ ਪੰਜ ਸੌ ਜੀ ਘਰ ਦੇ
ਘਰ ਦੇ ਹੀ ਆ ਸਾਡੇ।
ਲਓ ਜੀ, ਸਾਢੇ ਪੰਜ ਸੌ ਰੁਪਈਏ ਨਗ ਦਾ ਰੇਟ ਹੋ ਗਿਆ।
ਪੰਜਾਹ ਰੁਪਏ।
ਬਾਕੀ ਸ਼ੇਅਰ ਜ਼ਰੂਰ ਕਰਿਓ। ਇੱਕ ਨਗ ਰਹਿ ਗਿਆ ਵੀ, ਇਹਦਾ ਰੇਟ ਵੇਖਦੇ ਕਿੱਥੋਂ ਕਿੱਥੇ ਜਾਂਦਾ ਹੈਗਾ।
ਕੀ ਹੈ ਬਾਈ ਗੁੱਲੀ ਗੁੱਲੀ ਵਿੱਚ ਬਾਈ? ਨਹੀਂ ਯਾਰ ਬਾਈ, ਉਹ ਤੇ ਖੋਲੂਗਾ ਨਾ ਫੇਰ ਹੀ ਪਤਾ ਲੱਗਣਾ।
ਆਪਾਂ ਕਹੀ ਜਾਂਦੇ ਆ ਕੋਈ ਇਹੋ ਜਿਹੀ ਨਿਕਲੂ ਸਾਰੀ।
ਐਂ ਆ ਆਈ ਨਿਕਲੂਗੀ ਬਾਈ।
ਪਾਸੇ ਲਾਇਆ ਹੋਊਗਾ।
ਕਮਾਲ ਸਰ ਨਹੀਂ ਜਾਂਦਾ ਬਾਈ। ਹਾਂਜੀ ਬੋਲੋ, ਬੋਲਦਾ ਕੋਈ?
ਢਾਈ ਸੌ।
ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਬੋਲੋ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ, ਚਾਰ ਸੌ। ਕਿੱਥੇ ਜਾਣੀ ਬਾਈ?
ਪੰਜ ਕਰੇ।
ਵੱਡੀ ਪੰਜ ਨਹੀਂ ਨਹੀਂ ਜਾਂਦਾ ਬਾਈ। ਪਚਾਨਵੇਂ ਬੋਲਾਂਗੇ ਨੇ।
ਲੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੱਬ ਕੇ। ਅੱਜ ਦੇ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਬਈ ਦਿਖਾਈ ਦਿੱਤੇ ਤੂੜੀ ਦੇ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਈ ਕੱਲ੍ਹ ਨੂੰ ਵੇਹਣੇ ਕੀ ਰੇਟ ਆਂਦੇ ਹੁਣ। ਅੱਜ ਤਾਂ ਬੋਲੀ ਹੋ ਹੀ ਗਈ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੇ ਕੱਲ੍ਹ ਨੂੰ ਵੇਹਣੇ ਆ ਬਾਕੀ ਕਿੱਥੋਂ ਕੁ ਤੱਕ ਰੇਟ ਆਂਦੇ। ਲਓ ਬਈ, ਜੋ ਕਿਸਾਨ ਭਰਾ ਬਈ ਆਪਣੇ ਨਾਲ ਨਵੇਂ ਜੁੜ ਰਹੇ ਨਾ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ। ਤੇ ਧੰਨਵਾਦ ਬਈ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਵੀਡੀਓ ਦੇ ਨਾਲ ਜੁੜਨ ਵਾਸਤੇ। ਤੇ ਲਓ ਬਈ, ਤੇ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕੀ ਚੱਲ ਰਿਹਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।